ਵਕੀਲ ਸਾਹਿਬ, ਕੱਲ ਇੱਕ ਹਲਫਨਾਮਾ ਪੇਸ਼ ਕੀਤਾ ਗਿਆ ਹੈ ਪੰਜਾਬ ਸਰਕਾਰ ਦੇ ਵੱਲੋਂ ਕੋਰਟ ਦੇ ਵਿੱਚ, ਔਰ ਉਹਦੇ ਸਾਫ਼ ਕਿਹਾ ਗਿਆ ਕਿ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਦਾ ਐਨਐਸਏ, ਉਹਨਾਂ ਦੇ ਸਾਥੀਆਂ ਦਾ ਐਨਐਸਏ ਤਾਂ ਵਧਾਇਆ ਗਿਆ ਸੀ ਕਿਉਂਕਿ ਸੀਐਮ ਮਾਨ ਨੂੰ, ਜਾਂ ਕਹਿ ਦਈਏ ਸੀਐਮ ਮਾਨ ਦੀ ਜਾਨ ਨੂੰ ਖਤਰਾ ਹੈਗਾ ਉਹਨਾਂ ਤੋਂ। ਮਤਲਬ ਤੁਸੀਂ ਇਸ ਸਟੇਟਮੈਂਟ ਨੂੰ, ਇਸ ਹਲਫਨਾਮੇ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ ਜੀ, ਇਹ ਹਲਫਨਾਮਾ ਜਿਹੜਾ ਹੈ ਮੁਕੰਮਲ ਤੌਰ ਤੇ ਝੂਠਾ ਹੈ। ਇਸ ਦੇ ਕੋਈ ਪੈਰ ਨਹੀਂ ਹਨ, ਇਹਦੀਆਂ ਕੋਈ ਲੱਤਾਂ ਨਹੀਂ ਹਨ। ਤੇ ਪਹਿਲੀ ਦਿੱਖ ਤੋਂ ਹੀ ਇਹ ਜਾਪਦਾ ਹੈ ਕਿ ਪੂਰੀ ਤਰ੍ਹਾਂ ਨਾਲ ਸਾਬਤ ਹੁੰਦਾ ਹੈ ਕਿ ਜਿਹੜਾ ਇਹ ਹਲਫਨਾਮਾ ਹਾਈ ਕੋਰਟ ਦੇ ਵਿੱਚ ਦਿੱਤਾ ਗਿਆ, ਇਹ ਹਲਫਨਾਮਾ ਬਣਾਵਟੀ ਹੈ ਤੇ ਇੱਕ ਫਰਜ਼ੀ ਕਹਾਣੀ ਉੱਥੇ ਬੈਠ ਕੇ ਏਸੀ ਕਮਰੇ ਦੇ ਵਿੱਚ ਇਹ ਘੜੀ ਗਈ ਹੈ। ਜਿੰਨਾ ਚਿਰ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਰਹੇ ਤੇ ਉਹ ਪਹਿਲਾਂ ਬਾਹਰ ਹੀ ਵਿਚਰਦੇ ਸੀ, ਜਦੋਂ ਅੰਮ੍ਰਿਤ ਸੰਚਾਰ ਕਰ ਰਹੇ ਸੀ ਤੇ ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰ ਰਹੇ ਸੀ, ਤੇ ਉਸ ਸਮੇਂ ਕੋਈ ਅਜਿਹੀ ਘਟਨਾ ਨਹੀਂ ਹੋਈ ਜਿਹਦੇ ਨਾਲ ਸੀਐਮ ਭਗਵੰਤ ਮਾਨ ਦੀ ਜਾਨ ਨੂੰ ਖਤਰਾ ਸਾਹਮਣੇ ਆਉਂਦਾ ਹੋਵੇ।
ਜੀ।
ਇਹ ਖਤਰਾ ਕਿਵੇਂ ਸਾਹਮਣੇ ਆਇਆ? ਜਦੋਂ ਹੁਣ ਪਿਛਲੇ 1.5 ਸਾਲ ਤੋਂ ਜੇਲ੍ਹ ਦੇ ਵਿੱਚ ਬੈਠੇ ਨੇ ਤੇ ਜੇਲ੍ਹ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਖਤਰਾ ਮਹਿਸੂਸ ਹੋ ਗਿਆ ਵੀ ਉਹਨਾਂ ਦੇ ਜੇਲ੍ਹ 'ਚ ਬੈਠਿਆਂ ਤੋਂ ਖਤਰਾ ਹੈ। ਦੇਖੋ, ਖਤਰਾ ਆਪਾਂ ਤਾਂ ਹੀ ਲੈ ਸਕਦੇ ਹਾਂ ਨਾ ਜੇ ਖਤਰਾ ਜਿਹੜਾ ਹੈਗਾ ਉਹ ਪਹਿਲਾਂ ਕੋਈ ਖਤਰੇ ਵਾਲੀ ਵਾਰਦਾਤ ਹੋਈ ਹੋਵੇ, ਕੋਈ ਘਟਨਾ ਹੋਈ ਹੋਵੇ, ਕੋਈ ਐਸੀ ਗੱਲ ਹੋਈ ਹੋਵੇ। ਤੇ ਕਲਿੱਪਾਂ ਦੇ ਆਧਾਰ ਤੇ ਉਹ ਕਹਿੰਦੇ ਆ ਕਿ ਕਲਿੱਪਾਂ ਨੇ ਉਹਨਾਂ ਨੇ ਭਾਸ਼ਣ ਦਿੱਤਾ ਸੀਗਾ ਕਿ ਜਿਹੜਾ ਬੇਅੰਤ ਸਿੰਘ ਸੀਗਾ ਉਸਨੇ ਉਹ ਬੁੱਚੜ ਸੀ ਤੇ ਬੇਅੰਤ ਸਿੰਘ ਨੇ ਇੰਨੇ ਉਹ ਜਿਹੜੇ ਨੌਜਵਾਨਾਂ ਨੂੰ ਕਤਲ ਕੀਤਾ ਸੀ ਤੇ ਉਹਦੇ ਵਰਗਾ ਹਾਲ ਨਾ ਹੋ ਜੇ। ਉਹ ਸਾਰੀਆਂ ਉਹ ਗੱਲਾਂ ਬਣਾਵਟੀ ਬਣਾਈਆਂ ਹੋਈਆਂ ਨੇ। ਉਹ ਇੱਕ ਰੋਸ ਸੀ, ਆ ਤਾਂ ਕੋਈ ਗੱਲ ਕਹੀ ਨਹੀਂ ਹੈ। ਇਹ ਤਾਂ ਬਿਲਕੁਲ ਝੂਠੀ ਤੇ ਬੇਬੁਨਿਆਦ ਹੈ। ਇਹ ਜਿਹੜਾ ਅਸਲ ਦੇ ਵਿੱਚ ਖਤਰਾ ਹੈ ਭਗਵੰਤ ਮਾਨ ਨੂੰ, ਉਹ ਰਾਜਨੀਤਿਕ ਖਤਰਾ ਹੈ, ਉਹ ਸਰੀਰਕ ਖਤਰਾ ਨਹੀਂ ਹੈ, ਜਿਸਮਾਨੀ ਖਤਰਾ ਨਹੀਂ ਹੈ, ਇੱਕ ਰਾਜਨੀਤਿਕ ਖਤਰਾ ਹੈ। ਕਿਉਂਕਿ ਭਾਈ ਸਾਹਿਬ ਆਪ ਵੀ ਵੱਡੀ ਬਹੁਮਤ ਦੇ ਨਾਲ ਉਹ ਚੋਣ ਜਿੱਤ ਗਏ ਤੇ ਹੁਣ ਉਸ ਨੂੰ ਇਹ ਹੈ ਕਿ ਪੰਜਾਬ ਦੇ ਵਿੱਚ ਉਸਨੇ ਮੁੱਖ ਮੰਤਰੀ ਰਹਿਣਾ ਨਹੀਂ ਹੈ, ਉਹ ਹਾਰ ਜੂ, ਤੇ ਇਸ ਦੇ ਲਈ ਇਹ ਖਤਰਾ ਮੰਨਦੇ ਹੋਏ ਉਹ ਭਾਈ ਸਾਹਿਬ ਨੂੰ ਜੇਲ੍ਹ ਦੇ ਵਿੱਚ ਬੰਦ ਰੱਖਣਾ ਚਾਹੁੰਦਾ ਹੈ ਤਾਂ ਜੋ ਪੰਜਾਬ ਦੇ ਵਿੱਚ ਪੰਥਕ ਰਾਜਨੀਤੀ ਜਿਹੜੀ ਹੈਗੀ ਹੈ ਉੱਭਰ ਨਾ ਜਾਵੇ ਤੇ ਪੰਥਕ ਰਾਜਨੀਤੀ ਦੇ ਨਾਲ ਇਹ ਆਮ ਪਾਰਟੀ ਦਾ ਸਫਾਇਆ ਨਾ ਹੋ ਜੇ। ਤੇ ਆਮ ਪਾਰਟੀ ਦਾ ਜਿਹੜਾ ਹਾਰ ਇਹਨਾਂ ਦੀ ਯਕੀਨੀ ਹੈ। ਆਮ ਆਦਮੀ ਪਾਰਟੀ ਦਾ ਜਿੰਨਾ ਚਿਰ ਰਾਜ ਰਿਹਾ, ਜਿਸ ਢੰਗ ਨਾਲ ਇਹਨਾਂ ਨੇ ਰਾਜ ਕੀਤਾ, ਪੰਥ ਦੇ ਖਿਲਾਫ ਕੀਤਾ, ਖਾਲਸਾ ਪੰਥ ਦੇ ਖਿਲਾਫ ਕਦਮ ਚੁੱਕੇ ਨੇ, ਇਹ ਪਾਰਟੀ ਜਿਹੜੀ ਹੈ ਡਟ ਕੇ ਬੜੇ ਬਦਨਾਮ ਤਰੀਕੇ ਦੇ ਨਾਲ ਖਾਲਸਾ ਪੰਥ ਦੀਆਂ ਰਵਾਇਤਾਂ ਦੇ ਖਿਲਾਫ ਖੜੀ ਹੈ, ਖਾਲਸਾ ਪੰਥ ਦੀ ਮਰਿਆਦਾ ਦੇ ਖਿਲਾਫ ਖੜੀ ਹੈ। ਉਹ ਆਪਦੇ ਖਤਰੇ ਕਰਕੇ ਇਹਨਾਂ ਨੂੰ ਅੰਦਰ ਰੱਖਣਾ ਚਾਹੁੰਦਾ। ਤੇ ਦੂਸਰਾ ਉਹਦਾ ਭਾਜਪਾ ਦੇ ਨਾਲ ਜੇ ਆਪਾਂ ਕਹੀਏ ਕਿ ਮੋਦੀ ਤੇ ਅਮਿਤ ਸ਼ਾਹ ਨਾਲ ਵੀ ਗੱਠਜੋੜ ਹੈ, ਕਿਉਂਕਿ ਜਿਹੜਾ ਐਨਐਸਏ ਲਾਇਆ ਉਹ ਤਾਂ ਸਿਰਫ ਤੇ ਸਿਰਫ ਪੰਜਾਬ ਸਰਕਾਰ ਨੇ ਲਾਇਆ, ਉਹਦੇ ਵਿੱਚ ਡੀਸੀ ਅੰਮ੍ਰਿਤਸਰ ਦੇ ਦਸਤਖਤ ਨੇ, ਭਗਵੰਤ ਮਾਨ ਦੇ ਨੇ, ਚੀਫ ਸੈਕਟਰੀ ਪੰਜਾਬ ਦੇ ਦਸਤਖਤ ਨੇ, ਉਹਦੇ ਵਿੱਚ ਸੈਂਟਰ ਦੀ ਕੋਈ ਭੂਮਿਕਾ ਨਹੀਂ, ਪਰੰਤੂ ਅਸਲ ਤੌਰ ਤੇ ਮਿਲੇ ਹੋਏ ਨੇ। ਤੇ ਜਿਹੜਾ ਹੈਗਾ ਸੈਂਟਰ ਵੀ ਇਹਨਾਂ ਦੇ ਨਾਲ ਸ਼ਾਮਲ ਹੈ, ਜਿਹੜੀ ਇਹ ਸਰਕਾਰ ਹੈ ਬੀਜੇਪੀ ਦੀ, ਤੇ ਬੀਜੇਪੀ ਦੀ ਸਰਕਾਰ ਕਰਕੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਹੁੰਚਾਇਆ ਗਿਆ। ਨਹੀਂ ਭਗਵੰਤ ਮਾਨ ਐਨਐਸਏ ਲਾ ਕੇ ਉਹਨਾਂ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਜੇਲ੍ਹ 'ਚ ਰੱਖ ਸਕਦਾ ਸੀ, ਨਾ ਕਿ ਡਿਬਰੂਗੜ੍ਹ ਭੇਜ ਸਕਦਾ ਸੀ। ਡਿਬਰੂਗੜ੍ਹ ਜਿਹੜਾ ਹੈਗਾ ਉਹ ਭਾਜਪਾ ਦੀ ਸਰਕਾਰ ਹੈ ਅਸਾਮ ਰਾਜ ਦੇ ਵਿੱਚ, ਤੇ ਇਸ ਲਈ ਡਿਬਰੂਗੜ੍ਹ ਇਹਨਾਂ ਦੇ ਨਾਲ ਜਿਹੜੀ ਹੈ ਮੁਕੰਮਲ ਸਲਾਹ ਕਰਕੇ ਇਹਨਾਂ ਦੀ ਹਦਾਇਤ ਮੁਤਾਬਕ ਇਹ ਭੇਜਿਆ ਗਿਆ। ਸੋ ਇੱਕ ਰਾਜਨੀਤਿਕ ਜਿਹੜੀ ਗੱਲ ਨੂੰ ਬਣਾਇਆ ਜਾ ਰਿਹਾ ਹੈ, ਉਹਦਾ ਕੋਈ ਬੁਨਿਆਦੀ ਤੱਤ ਪੇਸ਼ ਨਹੀਂ ਕੀਤੇ, ਕੋਈ ਮੁੱਢਲੇ ਤੱਤ ਪੇਸ਼ ਨਹੀਂ ਕੀਤੇ। ਇਸ ਦੀ ਹਮਾਇਤ ਕਰਨ ਦੇ ਲਈ ਜਿਹੜੇ ਹੈਗੇ ਆ ਕੋਈ ਆਧਾਰ ਪੇਸ਼ ਨਹੀਂ ਕੀਤਾ, ਆਧਾਰਹੀਨ ਹੈ, ਅਰਥਹੀਨ ਹੈ, ਤਰਕਹੀਨ ਹੈ। ਤੇ ਇਸ ਤਰੀਕੇ ਦੇ ਨਾਲ ਇੱਕ ਸਿਰਫ ਕਹਿ ਦੇਣਾ ਕਿ ਜੀ ਜਾਨ ਨੂੰ ਖਤਰਾ, ਇਹ ਤਾਂ ਕੋਈ ਵੀ ਕਹਿ ਸਕਦਾ। ਜੇ ਕੋਈ ਉੱਠ ਕੇ ਕਹਿ ਦੇ ਕਿ ਮੇਰੀ ਜਾਨ ਨੂੰ ਖਤਰਾ ਹੈ ਤਾਂ ਉਹ ਗ੍ਰਿਫਤਾਰ ਕਰ ਲਿਆ ਕਰਨਗੇ ਸਾਰਿਆਂ ਨੂੰ। ਜੀ ਤੋਂ ਉਹਦੀ ਜਾਨ ਨੂੰ ਖਤਰਾ, ਇਹ ਤਾਂ ਬੜਾ ਸੌਖਾ ਹੈ ਜਿਹੜਾ ਇਹੋ ਜਿਹਾ ਬਿਆਨ ਦੇਣਾ। ਔਰ ਇਹੋ ਜਿਹਾ ਜਿਹੜਾ ਬਿਆਨਹੀਨ ਹੈ, ਜਿਹੜੇ ਅਰਥਹੀਨ ਬਿਆਨ ਹੈ, ਇਹਦੀ ਕੋਈ ਜਿਹੜੀ ਕਾਨੂੰਨ ਦੇ ਵਿੱਚ ਇਸ ਦੀ ਕੋਈ ਮਾਨਤਾ ਨਹੀਂ ਹੈ।
ਵਕੀਲ ਸਾਹਿਬ, ਇੱਕ ਉਹਨਾਂ ਨੇ ਇਹ ਵੀ ਹਵਾਲਾ ਲਿਆ, ਕਹਿੰਦੇ ਕਿ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਖਰਾਬ ਹੋ ਸਕਦੇ ਨੇ। ਜਿਵੇਂ ਪਹਿਲਾਂ ਇੱਕ ਵਾਰੀ ਜਦੋਂ ਅਜਨਾਲੇ ਵਾਲਾ ਕਾਂਡ ਹੋਇਆ ਸੀ, ਵਾਰ-ਵਾਰ ਉਹਦਾ ਵੀ ਨਾਲ ਹਵਾਲਾ ਦਿੱਤਾ ਜਾਂਦਾ ਕਿ ਉਦੋਂ ਵੀ ਹਾਲਾਤ ਖਰਾਬ ਹੋਏ ਸੀ ਔਰ ਉਦਾਂ ਦੇ ਹਾਲਾਤ ਪੂਰੇ ਪੰਜਾਬ 'ਚ ਖਰਾਬ ਹੋ ਸਕਦੇ ਜੇ ਉਹ ਬਾਹਰ ਆਉਂਦੇ ਆ। ਤੇ ਮਤਲਬ ਇਹ ਵੀ ਕਿਤੇ ਨਾ ਕਿਤੇ ਨਾਲ ਜੋੜਿਆ ਜਾ ਰਿਹਾ, ਕਿਵੇਂ ਦੇਖ ਰਹੇ?
ਦੇਖੋ ਜੀ, ਪਹਿਲੀ ਗੱਲ ਤਾਂ ਅਜਨਾਲੇ ਵਾਲਾ ਕੋਈ ਕਾਂਡ ਹੀ ਨਹੀਂ ਹੈ। ਜਿਹੜਾ ਥਾਣਿਆਂ ਦੇ ਮੂਹਰੇ ਮੁਜ਼ਾਹਰੇ ਰੋਜ਼ ਹੁੰਦੇ ਆ, ਕਿਸਾਨ ਯੂਨੀਅਨਾਂ ਧਰਨੇ ਲਾਉਂਦੀਆਂ ਥਾਣਿਆਂ ਦੇ ਮੂਹਰੇ, ਥਾਣੇ 'ਚ ਕਿਸੇ ਦੇ ਸੱਟ ਨਹੀਂ ਮਾਰੀ, ਥਾਣੇ ਤੇ ਕੋਈ ਕਬਜ਼ਾ ਨਹੀਂ ਕੀਤਾ, ਕੋਈ ਭੰਨ ਤੋੜ ਨਹੀਂ ਕੀਤੀ, ਕੋਈ ਰਿਕਾਰਡ ਨਹੀਂ ਸਾੜਿਆ। ਤੇ ਉਹ ਜਿਹੜਾ ਹੈਗਾ ਤੇ ਇਹ ਜਿਹੜਾ ਵੀ ਉਹ ਅਜਨਾਲਾ ਕਾਂਡ ਹੋ ਗਿਆ, ਇਹ ਕਾਂਡ ਤਾਂ ਇੱਕ ਫਰਜ਼ੀ ਬਣਾਇਆ ਹੋਇਆ ਹੈ ਉਹਨਾਂ ਨੇ ਕਿ ਉੱਥੇ ਤੁਸੀਂ ਨਜਾਇਜ਼ ਗ੍ਰਿਫਤਾਰੀ ਕੀਤੀ ਹੈ, ਨਜਾਇਜ਼ ਕੇਸ ਬਣਾਇਆ।
ਜੀ
ਇਸ ਦੇ ਲਈ ਉਹ ਪੁਰਅਮਨ ਜਿਹੜਾ ਉਹ ਧਰਨਾ ਮਾਰਿਆ ਸੀਗਾ ਤੇ ਉਹ ਪੁਰਅਮਨ ਧਰਨੇ ਦੇ ਵਿੱਚ ਜਿਹੜਾ ਉਸ ਤੇ ਕੇਸ ਬਣਾ ਕੇ ਉਹਨੂੰ ਅਜਨਾਲਾ ਕਾਂਡ ਦੇ ਵਿੱਚ ਲੈ ਗਏ। ਉੱਥੇ ਦਿਖਾਇਆ ਗਿਆ ਕਿ ਜਿਹੜਾ ਪੰਜਾਬ ਦੇ ਵਿੱਚ ਰਹਿੰਦੇ ਇੱਕ ਧਰਮ ਨੂੰ ਖਤਰਾ ਹੋ ਗਿਆ, ਇੱਕ ਧਰਮ ਦੇ ਪੈਰੋਕਾਰਾਂ ਨੂੰ ਖਤਰਾ ਹੋ ਗਿਆ, ਤੇ ਉਹਨਾਂ ਨੂੰ ਇਹ ਇੱਕ ਫਰਜ਼ੀ ਜਿਹੜਾ ਸੀਗਾ, ਇਹ ਇੱਕ ਫਿਲਮ ਤਿਆਰ ਕੀਤੀ ਗਈ, ਉਹ ਫਰਜ਼ੀ ਫਿਲਮ ਦਿਖਾਈ ਗਈ। ਫਰਜ਼ੀ ਫਿਲਮ ਦਿਖਾ ਕੇ ਇਹ ਜੀ ਕਿਤੇ ਹਾਲਤ ਤਾਂ ਇਹ ਜਿਹੜਾ ਹੈਗਾ ਭਗਵੰਤ ਮਾਨ ਕਰਕੇ ਵਿਗੜ ਰਹੇ ਨੇ। ਜਿਹਨੇ ਪੰਜਾਬ ਦੇ ਵਿੱਚ ਹੁਣ ਭਾਈ ਸਾਹਿਬ ਤਾਂ ਜੇਲ੍ਹ 'ਚ ਬੈਠੇ ਆ, ਹੁਣ ਫਿਰ ਹਾਲਤ ਕਿਉਂ ਖਰਾਬ ਹੈ? ਇੱਥੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਹੋਰ ਹੋ ਰਹੀਆਂ ਨੇ, ਉਹ ਭਗਵੰਤ ਮਾਨ ਨੇ ਰੋਕੀਆਂ ਨਾ। ਉਹ ਵਾਰਦਾਤਾਂ ਹੁਣ ਤਾਂ ਕਹਿੰਦੇ ਅਸੀਂ ਚਾਰ ਜਿਹੜੇ ਵਜ਼ੀਰ ਵੀ ਲਾਤੇ, ਨਵੇਂ ਬਣਾ ਰਹੇ ਆ। ਤੇ ਫਿਰ ਜੇ ਵਾਰਦਾਤਾਂ, ਜੇ ਇਹਦਾ ਮਤਲਬ ਆ ਉਹ ਚਾਰ ਵਜ਼ੀਰ ਵੀ ਜ਼ਿੰਮੇਵਾਰ ਸੀ ਪੰਜਾਬ ਦੇ ਵਿਗੜੇ ਹਾਲਤ ਲਈ, ਤਾਂ ਹੀ ਲਾਹੇ ਨਾ ਜੀ। ਨਹੀਂ ਜਿਹੜੇ ਇੱਕ ਵਾਰੀ ਵਜ਼ੀਰ ਬਣ ਗਏ ਉਹਨਾਂ ਨੂੰ ਲਾਹੁਣ ਦਾ ਮਤਲਬ ਤਾਂ ਹੁੰਦਾ ਨਹੀਂ। ਇੱਥੇ ਇਹ ਤਾਂ ਹੁੰਦਾ ਨਹੀਂ ਵੀ ਸਾਲ ਸਾਲ ਵਜ਼ੀਰ ਰਹੂਗਾ, ਫਿਰ ਬਾਰੀ ਸਿਰ ਬਣਾਈ ਜਾਣਗੇ, ਬਾਈ ਰੋਟੇਸ਼ਨ ਉਹਨਾਂ ਨੂੰ ਵਜ਼ੀਰ ਬਣਾਉਣਗੇ। ਉਹਨਾਂ ਦੀ ਅਸਫਲਤਾ ਕਰਕੇ ਇਹ ਤਾਂ ਮੰਨ ਰਹੇ ਆ ਵੀ ਸਾਡੇ ਕਰਕੇ ਹਾਲਤ ਇਹੀ ਜੀ ਹੈ। ਤੇ ਪੰਜਾਬ ਦੀ ਹਾਲਤ ਕਿੱਥੇ ਵਿਗੜਨੀ, ਇਹ ਤੋਂ ਵੱਧ ਹੋਰ ਕੀ ਹਾਲਤ ਵਿਗੜੀ?
ਅੱਛਾ, ਨਾਲ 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 ਆ ਵੀ ਵਕੀਲ ਸਾਹਿਬ ਕਿਹਾ ਕਿ ISI ਦੇ ਨਾਲ ਸੰਪਰਕ ਚ ਹੈ ਭਾਈ ਅੰਮ੍ਰਿਤਪਾਲ, ਮਤਲਬ ਇਸ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ISI ਨਾਲ ਜਿਹੜੀ ਜੋ ਕਹਿੰਦੇ ਹੋ ਵੀ ਪਾਕਿਸਤਾਨ ਦੀ ਜਿਹੜੀ ਖੁਫੀਆ ਏਜੰਸੀ ਹੈ, ਉਹਦੇ ਨਾਲ ਸੰਪਰਕ 'ਚ ਹੈ।
ਜੀ।
ਸਭ ਤੋਂ ਵੱਡਾ ਜਿਹੜਾ ਸੀ ਦੋਸ਼ ਇਸ ਮੁਤਲਕ ਅਬਦੁਲ ਰਸ਼ੀਦ ਤੇ ਲਾਇਆ, ਤੇ ਅਬਦੁਲ ਰਸ਼ੀਦ ਨੂੰ, ਜਿਹਨੂੰ UPA act ਥੱਲੇ ਜਿਹੜਾ ਗ੍ਰਿਫਤਾਰ ਕਰਕੇ ਤਿਹਾੜ ਜੇਲ੍ਹ 'ਚ ਰੱਖਿਆ ਜਾ ਰਿਹਾ ਸੀ, 2019 ਤੋਂ ਹਿਰਾਸਤ ਦੇ ਵਿੱਚ ਸੀ, ਉਹਨੂੰ ਇਹ ਹੈ ਕਿ ਪਾਕਿਸਤਾਨ ਤੋਂ ਟੈਰਰ ਫੰਡਿੰਗ ਹੋ ਰਹੀ ਸੀ ਤੇ ਪਾਕਿਸਤਾਨ ਨੇ ਫੰਡਿੰਗ ਕਰੀ, ਸਿੱਧੀ ਸਾਬਤ ਹੋ ਗਿਆ ਕਿ ਇੰਨੇ ਪੈਸੇ ਭੇਜੇ, ਇੰਨਾ ਹੋਰ ਦਿੱਤਾ, ਤੇ ਉਹ ਕਸ਼ਮੀਰ ਦੇ ਵਿੱਚ ਜਿਹੜੇ ਸੀ ਰੌਲਾ ਪਾ ਰਹੇ ਸੀ, ਉਹਨੂੰ ਜ਼ਮਾਨਤ ਦੇਤੀ ਐਡੀਸ਼ਨਲ ਸੈਸ਼ਨ ਜੱਜ ਨੇ।
ਹੂੰ ਜੀ। ਹੂੰ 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 ਹੂੰ
ਐਡੀਸ਼ਨਲ ਸੈਸ਼ਨ ਜੱਜ ਨੇ ਤਾਂ ਜ਼ਮਾਨਤ ਦਿੱਤੀ ਜਦੋਂ ਸਰਕਾਰੀ ਵਕੀਲ ਨੇ ਇੱਕ ਬਿਆਨ ਦਿੱਤਾ ਬਈ ਜੇ ਅਬਦੁਲ ਰਸ਼ੀਦ ਨੂੰ ਚੋਣਾਂ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਜੰਮੂ ਕਸ਼ਮੀਰ ਦੇ ਵਿੱਚ ਜ਼ਮਾਨਤ ਦਿੱਤੀ ਜਾਵੇ ਤਾਂ ਸਾਨੂੰ ਕੋਈ ਇਸ ਦੇ ਵਿੱਚ ਇਤਰਾਜ਼ ਨਹੀਂ।
ਜੀ। ਹੂੰ ਹੂੰ
ਅੱਛਾ, ਉਸ ਫੈਸਲੇ ਖਿਲਾਫ ਕੋਈ ਅਪੀਲ ਨਹੀਂ ਕਰੀ, ਨਾ ਹਾਈ ਕੋਰਟ ਦੇ ਵਿੱਚ ਨਾ ਸੁਪਰੀਮ ਕੋਰਟ ਦੇ ਵਿੱਚ।
ਹੂੰ
ਉਹ ਫੈਸਲੇ ਦੇ ਵਿੱਚ ਉਦੋਂ ਹੀ ਸ਼ਾਮ ਨੂੰ ਅਬਦੁਲ ਰਸ਼ੀਦ ਨੂੰ ਜਿਹੜਾ ਹੈ ਤਿਹਾੜ ਜੇਲ੍ਹ ਚੋਂ ਰਿਹਾ ਕਰ ਦਿੱਤਾ ਗਿਆ ਤੇ ਉਹ ਸ੍ਰੀਨਗਰ ਦੇ ਹਵਾਈ ਅੱਡੇ ਤੇ ਪਹੁੰਚ ਗਿਆ ਕਸ਼ਮੀਰ ਦੇ ਵਿੱਚ, ਤੇ ਹੁਣ ਉਹ ਧੂੰਆਂਧਾਰ ਪ੍ਰਚਾਰ ਕਰ ਰਿਹਾ ਹੈ ਅਬਦੁਲ ਰਸ਼ੀਦ, ਕਿਉਂਕਿ ਜਿਹੜੀ ਇਹ ਕੇਂਦਰ ਦੀ ਸਰਕਾਰ ਹੈ, BJP ਦੀ ਸਰਕਾਰ ਹੈ, ਇਸ ਨੂੰ ਉਸ ਪ੍ਰਚਾਰ ਦਾ ਬੜਾ ਵੱਡਾ ਫਾਇਦਾ ਹੈ, ਕਿਉਂਕਿ ਇਹਦੇ ਨਾਲ ਵੋਟਾਂ ਉੱਥੇ ਜਿਹੜੀਆਂ ਵੰਡੀਆਂ ਜਾਣਗੀਆਂ।
ਹੂੰ ਹੂੰ ਜੀ। ਹੂੰ
ਜੰਮੂ ਜਿਹੜਾ ਹੈਗਾ ਉਹ ਹਿੰਦੂ ਬਹੁਤ ਗਿਣਤੀ ਵਾਲਾ, ਉੱਥੋਂ ਪਹਿਲਾਂ ਵੀ ਭਾਜਪਾ ਵੱਡੀ ਗਿਣਤੀ ਵਿੱਚ ਸੀਟਾਂ ਜਿੱਤਦੀ ਹੈ, ਤੇ ਕਸ਼ਮੀਰ ਹੈ ਜਿਹੜਾ ਉਹ ਮੁਸਲਮ ਬਹੁਤ ਗਿਣਤੀ ਵਾਲਾ, ਤੇ ਉੱਥੇ ਵੋਟਾਂ ਵੰਡ ਕੇ ਇਹਨਾਂ ਦੀ ਆਪਦੀ ਹਕੂਮਤ ਕਾਇਮ ਕਰਨ ਦਾ ਇੱਕ ਢੰਗ ਬਣਾਇਆ ਹੋਇਆ ਹੈ।
ਹੂੰ ਜੀ। ਹੂੰ
ਤੇ ਉਹਨੂੰ ਤਾਂ ਫਿਰ ਜੇ ISI ਨਾਲ ਸੰਬੰਧਾਂ ਪਿੱਛੇ ਹੀ ਇਹਨਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾ ਰਿਹਾ, ਤਾਂ ਫਿਰ ਸਿੱਖਾਂ ਲਈ ਤੇ ਦੂਜੀਆਂ ਘੱਟ ਗਿਣਤੀਆਂ ਲਈ ਅੱਡ ਅੱਡ ਕਾਨੂੰਨ ਨੇ ਤੇ ਬਈ ਉਸ ਤੇ ਰੱਖਿਆ ਜਾ ਰਿਹਾ।
ਹੂੰ ਹੂੰ
ਜਦੋਂ ਅਬਦੁਲ ਰਸ਼ੀਦ ਨੂੰ ਜ਼ਮਾਨਤ ਤੇ ਰਿਹਾ ਕੀਤਾ ਜਾ ਸਕਦਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹਰੇਕ ਕੰਮ 'ਚ ਅੜਿੱਕਾ ਪਾਇਆ ਜਾ ਰਿਹਾ, ਤਾਂ ਸਿੱਧੇ ਤੌਰ ਤੇ ਸਿੱਖਾਂ ਦੇ ਖਿਲਾਫ ਜਿਹੜਾ ਹੈ ਇੱਕ ਬੜਾ ਵੱਡਾ ਸ਼ੜਯੰਤਰ ਰਚਿਆ ਜਾ ਰਿਹਾ।
ਜੀ। ਹੂੰ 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 ਅੱਛਾ, ਮੈਂ ਅੰਤ ਵਿੱਚ ਵਕੀਲ ਸਾਹਿਬ ਆਹੀ ਪੁੱਛਣਾ ਚਾਹੁੰਦਾ ਕਿ ਹੁਣ ਤੁਹਾਨੂੰ ਕੀ ਲੱਗਦਾ ਪਿਆ ਕਿ ਜਿਹੜਾ 2025 ਤੱਕ ਇਹਨਾਂ ਨੇ NSA ਵਧਾਇਆ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹ ਵਿੱਚ ਵਿਚਾਲੇ ਕਿਤੇ ਟੁੱਟੇਗਾ ਜਾਂ ਮਤਲਬ ਰਿਹਾਈ ਹੋ ਸਕਦੀ ਹੈ ਜਾਂ ਨਹੀਂ, ਜਾਂ ਫਿਰ ਉਹ ਥਰੂ ਆਊਟ ਚੱਲੇਗਾ ਤੇ ਇਸ ਤੋਂ ਬਾਅਦ ਵੀ ਵੱਧ ਸਕਦਾ, ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਪਿਛਲੇ ਵਾਰੀ ਵੀ ਹਾਈ ਕੋਰਟ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਤਾਂ ਨਹੀਂ ਉਸ ਨੂੰ ਚੁਣੌਤੀ ਦਿੱਤੀ ਗਈ ਸੀ, ਬਾਕੀ ਜਿਹੜੇ ਸਿੰਘ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਉਹਨਾਂ ਵੱਲੋਂ ਚੁਣੌਤੀ ਦਿੱਤੀ ਗਈ ਸੀ।
ਹੂੰ ਹੂੰ
ਉਹ 1 ਸਾਲ ਦਾ ਸਮਾਂ ਪੇਸ਼ੀਆਂ ਦੇ ਵਿੱਚ ਨਿਕਲ ਗਿਆ, ਉੱਥੇ ਕੋਈ ਸੁਣਵਾਈ ਨਹੀਂ ਹੋਈ, ਕੋਈ ਬਹਿਸ ਨਹੀਂ ਹੋਈ, ਕੋਈ ਫੈਸਲਾ ਨਹੀਂ ਹੋਇਆ, ਤੇ ਜਦੋਂ ਸਾਲ ਪੂਰਾ ਹੋ ਗਿਆ ਉਹ ਜਿਹੜੀਆਂ ਰਿਟਾਂ ਕਰੀਆਂ ਸੀ ਉਹ ਬੇਅਸਰ ਹੋ ਗਈਆਂ ਕਾਨੂੰਨ ਦੇ ਤਾਬੇ, ਤੇ ਹੁਣ ਉਹ ਜਿਹੜਾ ਨਵਾਂ ਵਧਾਇਆ ਹੋਇਆ ਉਹਦੇ ਖਿਲਾਫ ਰਿਟਾਂ ਕਰਤੀਆਂ, ਤੇ ਇਸ ਵਾਰ ਇਹ ਚੀਫ ਜਸਟਿਸ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਦੇ ਬੈਂਚ ਕੋਲੇ ਲੱਗਿਆ ਹੋਇਆ ਹੈ ਤੇ ਉਹ ਚੀਫ ਜਸਟਿਸ ਦੇ ਬੈਂਚ ਕੋਲੇ 18 ਤਰੀਕ ਸੀਗੀ, ਜਿਹਦੇ ਵਿੱਚ ਕਹਿੰਦੇ ਸੀ ਅਸੀਂ ਸੀਲਬੰਦ ਲਿਫਾਫੇ ਦੇ ਵਿੱਚ ਅਸੀਂ ਦੇਵਾਂਗੇ, ਬੜੀ ਖੁਫੀਆ ਹੈਗੀ ਆ, ਬੜੀ ਖਤਰਨਾਕ ਰਿਪੋਰਟ ਹੈ।
ਜੀ। ਹੂੰ ਜੀ। ਜੀ। ਹੂੰ ਜੀ।
ਉਹ ਸੀਲਬੰਦ ਕੀ ਦੇਣਾ ਸੀ, ਉਹਦੇ ਚ ਆਹ ਲਿਖ ਕੇ ਦਿੱਤਾ ਕਿ ਭਗਵੰਤ ਮਾਨ ਦੀ ਜਾਨ ਨੂੰ ਖਤਰਾ ਹੈ। ਤੇ ਹੁਣ 3 ਅਕਤੂਬਰ ਹੈ, 3 ਅਕਤੂਬਰ ਜਿਹੜੀ ਆ ਉਸ ਦੇ ਵਿੱਚ ਅਗਲੀ ਤਰੀਕ ਪਈ ਹੋਈ ਹੈ। ਉਸ ਦਿਨ ਜਿਹੜਾ ਹੈ ਸਿਰਫ ਉਹ ਜਵਾਬ ਇਹ ਪੇਸ਼ ਕੀਤਾ ਜਾਣਾ ਸੈਂਟਰ ਗਵਰਨਮੈਂਟ ਵੱਲੋਂ। ਸਟੇਟ ਗਵਰਨਮੈਂਟ ਨੇ ਜਵਾਬ ਦਿੱਤਾ ਸੀ, ਸੈਂਟਰ ਗਵਰਨਮੈਂਟ ਨੇ ਜਵਾਬ ਨਹੀਂ ਦਿੱਤਾ। ਉਹ ਇੱਕ ਕਾਨੂੰਨੀ ਨੁਕਤਾ ਹੈ, ਕਾਨੂੰਨੀ ਕਾਰਵਾਈ ਹੈ ਜਿਹੜੀ ਕੀਤੀ ਜਾ ਰਹੀ ਹੈ। ਉਹ ਤੋਂ ਬਾਅਦ ਵੀ ਜਿਹੜੀ ਹੈ 3 ਤਰੀਕ ਤੋਂ ਬਾਅਦ ਵੀ ਫਿਰ ਤਰੀਕ ਪੈਣੀ ਹੈ ਕਿਉਂਕਿ 12-13 ਛੁੱਟੀਆਂ ਨੇ ਹਾਈ ਕੋਰਟ ਦੇ ਵਿੱਚ ਤੇ ਦੁਸਹਿਰੇ ਦੀਆਂ ਛੁੱਟੀਆਂ ਕਹਿੰਦੇ ਆ, ਤੇ ਇਸ ਦੇ ਲਈ ਜਿਹੜੀ ਉਸ ਤੋਂ ਬਾਅਦ ਦੇ ਵਿੱਚ ਉਹ ਤਰੀਕ ਪਾਈ ਜਾਊ।
ਜੀ,
ਪੰਜਾਬ ਹਰਿਆਣਾ ਹਾਈ ਕੋਰਟ ਬੰਦ ਹੈ ਤੇ ਉਹ ਦੇਖੋ ਉਸ ਦੇ ਵਿੱਚ ਫੈਸਲੇ ਦਾ ਇਹ ਜੇ ਕੋਈ ਸੁਣਵਾਈ ਹੁੰਦੀ ਹੈ ਤਾਂ ਸੁਣਵਾਈ ਦੇ ਵਿੱਚ ਤਾਂ ਫੈਸਲਾ ਜਿਹੜਾ ਹੈ ਕਾਨੂੰਨ ਅਨੁਸਾਰ ਹੀ ਆਊਗਾ ਤੇ ਸਹੀ ਆਊਗਾ ਤੇ ਰਿਹਾਈ ਦਾ ਹੁਕਮ ਹੋਊਗਾ।
ਜੀ। ਠੀਕ ਹੈ।
ਤੇ ਜੇ ਤਰੀਕਾਂ ਪੈਂਦੀਆਂ ਰਹੀਆਂ, ਫੈਸਲਾ ਹੀ ਨਾ ਕੋਈ ਹੋਇਆ ਤਰੀਕ ਦਾ, ਫਿਰ ਉਹ ਵੱਖਰੀ ਗੱਲ ਹੈ। ਪਰੰਤੂ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਰਾਜਨੀਤਿਕ ਫੈਸਲਾ ਹੁੰਦਾ ਹੈ।
ਜੀ ਜੀ।
ਜੇ ਆਪਾਂ ਅਦਾਲਤੀ ਫੈਸਲਾ ਕਹੀਏ, ਹੁਣ ਜਿਹੜਾ ਅਬਦੁਲ ਰਸ਼ੀਦ ਦੇ ਕੇਸ 'ਚ ਵੀ ਅਦਾਲਤੀ ਫੈਸਲਾ ਨਹੀਂ ਹੋਇਆ, ਰਾਜਨੀਤਿਕ ਫੈਸਲਾ ਹੋ ਗਿਆ।
ਜੀ।
ਇਹ ਜਿਹੜਾ ਰਾਜਨੀਤਿਕ ਫੈਸਲਾ ਹੈ, ਰਾਜਨੀਤਿਕ ਫੈਸਲਾ ਕਰਨਾ ਹੁੰਦਾ, ਇਹਦੇ 'ਚ ਆਪ ਦੀ ਜਿਹੜੀ ਇਹ ਭਗਵੰਤ ਮਾਨ ਸਰਕਾਰ ਹੈ, ਇਹ ਕੇਂਦਰ ਦੀ ਮੋਦੀ ਸਰਕਾਰ ਦੇ ਨਾਲ ਜਿਹੜੀ ਹੈ ਮਿਲੀ ਹੋਈ ਹੈ ਤੇ ਸਿੱਧੇ ਤੌਰ ਤੇ ਸਰਕਾਰ ਨਹੀਂ ਮਿਲੀ। ਜੇ ਸਰਕਾਰ ਦਾ ਹੀ ਜੇ ਪੰਜਾਬ ਮਿਲਿਆ ਹੁੰਦਾ, ਪੰਜਾਬ ਸਰਕਾਰ ਮਿਲੀ ਹੁੰਦੀ ਤਾਂ ਮੋਦੀ ਸਰਕਾਰ ਗ੍ਰਾਂਟ ਵੀ ਦਿੰਦੀ, ਪਰੰਤੂ ਇਹ ਸ਼ਖਸੀਅਤਾਂ ਮਿਲੀਆਂ ਹੋਈਆਂ ਨੇ।
ਠੀਕ ਹੈ।
ਭਗਵੰਤ ਮਾਨ, ਮੋਦੀ, ਅਮਿਤ ਸ਼ਾਹ, ਸ਼ਖਸੀਅਤਾਂ ਮਿਲੀਆਂ ਹੋਈਆਂ ਨੇ। ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੰਦਰੇ ਰੱਖਣਾ ਚਾਹੁੰਦੇ ਆ। ਜਿੰਨੀ ਦੇਰ ਇਹਨਾਂ ਦਾ ਇਹ ਹੈ ਕਿ ਇਹਨਾਂ ਨੂੰ ਇਸੇ ਤਰ੍ਹਾਂ ਹੀ ਚਲਾਈ ਚੱਲੋ ਤੇ ਸਾਰਿਆਂ ਨੂੰ ਅੰਦਰ ਰੱਖੋ, ਤਾਂ ਜੋ ਇਹ ਜਿਹੜੀ ਹੈਗੀ ਇਹਨਾਂ ਦੀ ਲਹਿਰ ਬੰਦ ਕੀਤੀ ਜਾ ਸਕੇ। ਤੇ ਇੱਕ ਗੱਲ ਮੈਂ ਹੋਰ ਵੀ ਬੇਨਤੀ ਕਰਨਾ ਚਾਹੂੰਗਾ ਕਿ ਜਿਹੜੇ ਆਪਣੇ ਆਪ ਨੂੰ ਹਮਾਇਤੀ ਕਹਾਉਂਦੇ ਨੇ ਤੇ ਕਈ ਆਪਣੇ ਆਪ ਨੂੰ ਇਹ ਵੀ ਕਹਿੰਦੇ ਆ ਕਿ ਅਸੀਂ ਸਿੱਖੀ ਦਾ ਦਾਅਵੇਦਾਰ ਹੋ ਕੇ ਖਾਲਸਾ ਪੰਥ ਦੀਆਂ ਮੰਗਾਂ ਦੀ ਹਮਾਇਤ ਕਰ ਰਹੇ ਨੇ, ਅਸਲ 'ਚ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਰੱਖਣ ਦੇ ਹਾਮੀ ਨੇ।
ਜੀ
ਉਹ ਸਰਕਾਰ ਦੇ ਨਾਲ ਮਿਲੇ ਹੋਏ ਨੇ ਤੇ ਉਹ ਕਿਤੇ ਨਾ ਕਿਤੇ ਸਰਕਾਰ ਦੀ ਹਮਾਇਤ ਕਰ ਰਹੇ ਨੇ।
ਇਹ ਤੁਸੀਂ ਕਿਹਨਾਂ ਬਾਰੇ ਬੋਲ ਰਹੇ ਹੋ, ਦੱਸ ਸਕਦੇ ਹੋ?
ਦੇ ਵਿੱਚ ਬਹੁਤ ਚਿਰ ਤੋਂ ਇਹ ਰਵਾਇਤ ਰਹੀ ਹੈ।
ਇਹ ਤੁਸੀਂ ਕਿਹਨਾਂ ਬਾਰੇ ਗੱਲ ਕਰ ਰਹੇ ਹੋ, ਇਹ ਦੱਸ ਸਕਦੇ ਹੋ? ਕਿਹੜੇ ਇਹੋ ਜਿਹੇ ਨੇ ਜਿਹੜੇ?
ਦੇਖੋ ਜੀ, ਮੈਂ ਹੁਣ ਕਿਸੇ ਦਾ ਨਾਂ ਲਵਾਂ, ਉਹ ਗੱਲ ਜਿੰਨਾ ਚਿਰ ਜਦੋਂ ਸਬੂਤ ਆ ਜਾਣਗੇ ਉਹ ਆਪੇ ਜਿਹੜੇ ਹੈ ਪਤਾ ਲੱਜੂ ਕਿ ਉਹ ਕਿਹੜੇ ਬੰਦੇ ਸੀ ਜਿਹੜੇ ਉਹ ਪੰਥ ਦੀ ਆਵਾਜ਼ ਇਹ ਕਹਾਉਂਦੇ ਆ ਤੇ ਪੰਥਕ ਗੱਲਾਂ ਕਰਦੇ ਨੇ, ਪਰੰਤੂ ਉਹ ਚਾਹੁੰਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਲੰਬਾ ਸਮਾਂ ਜੇਲ੍ਹ ਦੇ ਵਿੱਚ ਰਹਿਣ। ਉਹ ਜਿਹੜੀ ਹੁੰਦੀ ਹੈ ਉਹ ਪੋਲ ਆਪੇ ਖੁੱਲ ਜਾਂਦੀ ਹੁੰਦੀ ਹੈ ਤੇ ਮੇਰੇ ਕਹਿਣ ਨਾਲ ਉਹਦੇ ਜਿਹੜਾ ਹੈ ਉਹ ਕਹਿਣ ਨਾਲ ਕਹਿੰਦੇ ਜੀ ਚੁਗਲੀ ਕਰਦੇ ਆ, ਗਲਤ ਕਰਦੇ ਆ। ਉਹ ਨਾਂ ਲੈਣ ਤੋਂ ਮੈਨੂੰ ਅੜਿੱਕਾ ਕੋਈ ਨਹੀਂ ਸੀ, ਨਾਂ ਤਾਂ ਸਭ ਨੂੰ ਪਤਾ ਹੀ ਹੁੰਦਾ, ਪਰ ਮੈਂ ਜਾਣ ਕੇ ਨਾਂ ਨਹੀਂ ਲੈ ਰਿਹਾ ਕਿ ਉਹ ਜਿਹੜੀ ਹੈ ਇੱਕ ਹੋਰ ਗੱਲ ਸਮਝੀ ਜਾਂਦੀ ਹੈ ਕਿ ਆਪਸ ਦੇ ਵਿੱਚ ਲੜਾਈ ਪਵਾਤੀ ਜਾਂ ਹੋਰ ਪਵਾਤੀ। ਉਹ ਆਪਣੇ ਆਪ ਜਿਹੜਾ ਇਤਿਹਾਸ ਹੈ ਉਸ ਨੂੰ ਗੱਲ ਨੂੰ ਜਿਹੜਾ ਹੈਗਾ ਉਹ ਸਪਸ਼ਟ ਕਰ ਦੂਗਾ ਕਿ ਕਿਹੜੇ ਬੰਦੇ ਨੇ ਜਿਹੜੇ ਨਾਲ ਮਿਲੇ ਹੋਏ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਅੰਦਰੇ ਰੱਖਣਾ ਚਾਹੁੰਦੇ ਨੇ ਤੇ ਆਪਣੇ ਆਪ ਨੂੰ ਪੰਥ ਦੇ ਬੜੇ ਵੱਡੇ ਹਿਤੈਸ਼ੀ ਕਹਾਉਂਦੇ ਨੇ।
ਠੀਕ ਹੈ ਵਕੀਲ ਸਾਹਿਬ, ਬਹੁਤ ਸ਼ੁਕਰੀਆ।
ਮਿਹਰਬਾਨੀ।